ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਦੇ ਵੱਲੋਂ ਬਣਾਏ ਗਏ ਕੇਕੇਸੀ ਕਾਂਗਰਸ ਦੇ ਗਰੁੱਪ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਸਾਹਿਬ, ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਸ਼੍ਰੀ ਚਰਨਜੀਤ ਸ਼ਰਮਾ ਜੀ, ਸਤਨਾਮ ਜੀ, ਸਾਡਾ ਜ਼ਿਲ੍ਹਾ ਐਸਸੀ ਸੈੱਲ ਦੇ ਚੇਅਰਮੈਨ ਲਖਵੀਰ ਸਿੰਘ ਲੱਖਾ ਜੀ, ਦਲਿਤ ਸਮਾਜ ਦੇ ਆਗੂ ਸਰਦਾਰ ਬੋਧ ਸਿੰਘ ਘਾਲੂ ਸਾਹਿਬ, ਮੇਰੇ ਸਾਹਮਣੇ ਬੈਠੇ ਸੁਖਦੇਵ ਸਿੰਘ ਠੇਕੇਦਾਰ ਸਾਹਿਬ, ਨੰਬਰਦਾਰ ਸਾਹਿਬ, ਸਾਰੀਆਂ ਜਥੇਬੰਦੀਆਂ ਦੇ, ਸਾਰੀਆਂ ਇਕਾਈਆਂ ਦੇ ਆਗੂ ਸਾਹਿਬਾਨ, ਮੈਂਬਰ ਸਾਹਿਬਾਨ, ਸਤਿਕਾਰਯੋਗ ਮੇਰੀਆਂ ਭੈਣਾਂ, ਜਿੰਨੇ ਮੇਰੇ ਸਾਹਮਣੇ ਬੈਠੇ ਨੌਜਵਾਨ ਸਾਥੀਓ, ਆਓ ਆਪਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਬੁਲਾਇਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੋ। ਪੰਜਾਬੀ ਦੀ ਮਹਾਨ ਕਵਿੱਤਰੀ ਬੀਬਾ ਅੰਮ੍ਰਿਤਾ ਪ੍ਰੀਤਮ ਜੀ ਦਾ ਕਥਨ ਹੈ ਕਿ ਕਿੱਕਰਾਂ ਵੇ ਕੰਡਿਆਲਿਆ ਉੱਤੋਂ ਚੜ੍ਹਿਆ ਪੋਹ, ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਂਦੇ ਨੇ ਖੋਹ। ਅੱਜ ਹੱਕ ਦੀ ਲੜਾਈ ਹੈ, ਅੱਜ ਸੱਚ ਦੀ ਲੜਾਈ ਹੈ, ਅੱਜ ਸਾਡੀ ਪੱਗ ਦਾ ਸਵਾਲ, ਅੱਜ ਸਾਡੀ ਮੁੱਛ ਦਾ ਸਵਾਲ ਬਣਦਾ ਜਾ ਰਿਹਾ ਹੈ। ਜੋ ਸੈਂਟਰ ਦੀ ਸਰਕਾਰ, ਜੋ ਪੰਜਾਬ ਦੀ ਸਰਕਾਰ ਸਾਡੇ ਹੱਕਾਂ ਤੇ ਡਾਕੇ ਮਾਰ ਰਹੀ ਹੈ, ਹਰ ਦਿਨ ਨਵੀਆਂ ਤੋਂ ਨਵੀਆਂ ਪਾਲਿਸੀਆਂ ਬਣ ਕੇ ਦਲਿਤਾਂ ਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ, ਦਲਿਤਾਂ ਦੇ ਹੱਕ ਖੋਹੇ ਜਾ ਰਹੇ ਆ, ਕਿਸਾਨਾਂ ਦੇ ਹੱਕ ਖੋਹੇ ਜਾ ਰਹੇ ਆ। ਉਹਨਾਂ ਦੀਆਂ ਲੜਾਈਆਂ ਲੜਨ ਵਾਸਤੇ ਸਾਡੇ ਕਾਂਗਰਸ ਪਾਰਟੀ ਦੇ ਆਗੂ ਸ਼੍ਰੀ ਰਾਹੁਲ ਗਾਂਧੀ ਜੀ ਨੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਦੌਰਾਨ ਇੱਕ ਯਾਤਰਾ ਕੱਢੀ ਸੀ ਔਰ ਯਾਤਰਾ ਦੇ ਦੌਰਾਨ ਉਹ ਪਾਇਆ ਗਿਆ ਕਿ ਜਿੰਨੇ ਲੋਕ ਕੰਮ ਕਰਨ ਵਾਲੇ ਆ, ਜਿੰਨੇ ਲੋਕ ਦਿਹਾੜੀਆਂ ਤੇ ਜਾਣ ਵਾਲੇ ਆ, ਰਿਕਸ਼ਾ ਚਲਾਉਣ ਵਾਲੇ ਆ ਜਾਂ ਕਿਸੇ ਮਜ਼ਦੂਰੀ ਦੇ ਨਾਲ ਸੰਬੰਧਿਤ ਆ, ਕੰਮ ਕਾਰਾਂ ਦੇ ਨਾਲ ਸੰਬੰਧਿਤ ਲੋਕ ਆ, ਉਹਨਾਂ ਸਾਰਿਆਂ ਦਾ ਏਕਾ ਨਹੀਂ ਹੈ, ਉਹਨਾਂ ਨੂੰ ਬਣਦੇ ਹੱਕ ਨਹੀਂ ਮਿਲਦੇ। ਪੰਤਾਲੀ ਕਰੋੜ ਲੋਕਾਂ ਦਾ ਸਰਵੇ ਦੇ ਵਿੱਚ ਨਾਮ ਆਇਆ ਕਿ ਇਹ ਲੋਕ ਕੋਈ ਯੂਨੀਅਨ ਦਾ ਹਿੱਸਾ ਨਹੀਂ, ਆਮ ਤੌਰ ਤੇ ਕੀ ਹੁੰਦਾ, ਮੁਲਾਜ਼ਮਾਂ ਦੀ ਏਕਤਾ ਹੁੰਦੀ ਹੈ, ਉਹਨਾਂ ਦੇ ਪੱਖ ਦੇ ਵਿੱਚ ਸਰਕਾਰਾਂ ਫੈਸਲਾ ਲੈ ਜਾਂਦੀਆਂ। ਆਮ ਤੌਰ ਤੇ ਕਿਸਾਨਾਂ ਦੀਆਂ ਯੂਨੀਅਨਾਂ ਹੁੰਦੀਆਂ, ਉਹਨਾਂ ਦੇ ਪੱਖ ਦੇ ਵਿੱਚ ਫੈਸਲੇ ਆ ਜਾਂਦੇ ਆ, ਪਰ ਜਿਹੜੇ ਆ ਅੱਧ ਵਿਚਾਲੇ ਵਾਲੇ ਆ, ਜਿਨ੍ਹਾਂ ਦਾ ਕੋਈ ਏਕਾ ਨਹੀਂ, ਜਿਨ੍ਹਾਂ ਦੀ ਕੋਈ ਯੂਨੀਅਨ ਨਹੀਂ, ਉਹਨਾਂ ਲੋਕਾਂ ਦਾ ਸ਼ੋਸ਼ਣ ਹੁੰਦਾ, ਉਹਨਾਂ ਮਜ਼ਦੂਰਾਂ ਦਾ ਸ਼ੋਸ਼ਣ ਹੁੰਦਾ। ਮੇਰੇ ਤੋਂ ਪਹਿਲਾਂ
ਕਿਰਪਾ ਕਰਕੇ ਨਾ ਸਟੇਜ ਖਾਲੀ ਕਰ ਦਿਓ, ਉਸ ਤੋਂ ਬਾਅਦ ਉਹ ਸਾਰਾ ਬੁਲਾਇਆ ਜਾਊਗਾ।
ਬਾਈ ਜੀ ਬਾਕ ਬੈਕ ਲਾਉਣਾ। ਮੈਂ ਗੱਲ ਕਰ ਰਿਹਾ ਸੀ ਕਿ ਜਿੱਥੇ ਸਾਡਾ ਏਕਾ ਨਾ ਹੋਵੇ, ਉੱਥੇ ਮਜ਼ਦੂਰਾਂ ਦਾ ਸ਼ੋਸ਼ਣ ਹੁੰਦਾ ਹੈ। ਫੈਕਟਰੀਆਂ ਦੇ ਮੁਲਾਜ਼ਮਾਂ ਦਾ ਸਾਡੇ ਏਕਾ ਨਹੀਂ, ਪੈਟਰੋਲ ਪੰਪਾਂ ਤੇ ਕੰਮ ਕਰਨ ਵਾਲੇ ਨੌਜਵਾਨਾਂ ਦਾ ਏਕਾ ਨਹੀਂ, ਭੱਠਾ ਮਜ਼ਦੂਰਾਂ ਦਾ ਏਕਾ ਨਹੀਂ, ਰਿਕਸ਼ਾ ਚਲਾਉਣ ਵਾਲਿਆਂ ਦਾ ਏਕਾ ਨਹੀਂ। ਜੇ ਏਕਾ ਹੋਵੇ ਤਾਂ ਤੁਹਾਡੇ ਪੱਖ ਦੇ ਵਿੱਚ ਫੈਸਲੇ ਆਉਣੇ ਸ਼ੁਰੂ ਹੋਣ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕਿਸਾਨਾਂ ਦਾ ਕੋਈ ਪੁੱਤ ਮਰ ਜਾਂਦਾ, ਸਰਕਾਰਾਂ ਕਰੋੜ ਕਰੋੜ ਰੁਪਈਆ ਦੇ ਕੇ ਜਾਂਦੀਆਂ, ਪਰਿਵਾਰਾਂ ਨੂੰ ਨੌਕਰੀਆਂ ਮਿਲਦੀਆਂ, ਪਰ ਆਮ ਕਿਸੇ ਗਰੀਬ ਬੰਦੇ ਨੂੰ, ਕਿਸੇ ਦਿਹਾੜੀਦਾਰ ਨੂੰ, ਕਿਸੇ ਰਿਕਸ਼ੇ ਵਾਲੇ ਨੂੰ, ਕਿਸੇ ਰੇਹੜੀ ਵਾਲੇ ਨੂੰ ਕੋਈ ਪੁੱਛਦਾ ਨਹੀਂ, ਕੋਈ ਨਹੀਂ ਪੁੱਛਦਾ। ਮਰੇ ਤੇ ਕੋਈ ਹੰਝੂ ਸੁੱਟਣ ਨਹੀਂ ਆਉਂਦਾ। ਇਹ ਸਾਡੇ ਹਾਲਾਤ ਹੈ। ਸੋ ਤੁਹਾਨੂੰ ਅਸੀਂ ਇਸ ਕਰਕੇ ਇਕੱਠੇ ਕੀਤਾ ਕਿ ਆਪਾਂ ਵੀ ਇਕੱਠੇ ਹੋਈਏ, ਆਪਾਂ ਏਕੇ ਦਾ ਸਬੂਤ ਦੇਈਏ, ਤਾਂ ਜੋ ਕਿ ਸਰਕਾਰਾਂ ਸਾਡੇ ਪੱਖ ਦੇ ਵਿੱਚ ਫੈਸਲੇ ਲੈਣ। ਸਾਡਾ ਆਮ ਤੌਰ ਤੇ ਸ਼ੋਸ਼ਣ ਹੋ ਰਿਹਾ। ਸਾਡੀ ਦੇਸ਼ ਦੀ ਪਾਰਲੀਮੈਂਟ ਜਿਹੜੀ ਇੱਕ ਕਾਰਪੋਰੇਟ ਘਰਾਣਿਆਂ ਦੇ ਧੱਕੇ ਚੜ੍ਹ ਚੁੱਕੀ ਹੈ। ਚਾਰ ਬੰਦੇ ਦੇਸ਼ ਨੂੰ ਚਲਾ ਰਹੇ ਆ, ਦੋ ਬੰਦੇ ਦੇਸ਼ ਨੂੰ ਵੇਚੀ ਜਾਂਦੇ ਆ ਤੇ ਦੋ ਖਰੀਦੀ ਜਾਂਦੇ ਆ। ਆਹ ਸਾਡੇ ਹਾਲਾਤ ਬਣੇ ਆ। ਜਿਹੜੀ ਸਾਡੀ ਲੋਕਤੰਤਰ ਦਾ ਸਭ ਤੋਂ ਵੱਡਾ ਸਤੰਭ, ਸਭ ਤੋਂ ਵੱਡਾ ਸਥਾਨ ਮੈਂ ਸਮਝਦਾ ਸੈਂਟਰ ਦੀ ਸਾਡੀ ਸਰਕਾਰ ਹੁੰਦੀ ਹੈ, ਪਾਰਲੀਮੈਂਟ ਹੁੰਦੀ ਹੈ, ਪਰ ਪਾਰਲੀਮੈਂਟ ਦੇ ਵਿੱਚ ਕਾਨੂੰਨ ਕਿਸ ਤਰ੍ਹਾਂ ਦਾ ਬਣਦਾ ਹੈ? ਕਾਨੂੰਨ ਬਣਦਾ ਬਾਰਾਂ ਬਾਰਾਂ ਘੰਟੇ ਨੌਕਰੀਆਂ ਕਰਨ ਦਾ, ਬਾਰਾਂ ਬਾਰਾਂ ਘੰਟੇ ਦਿਹਾੜੀ ਦਾ ਟਾਈਮ ਬਣਦਾ। ਕਿਉਂ? ਕਿਉਂਕਿ ਸਾਡੇ ਲੋਕਾਂ ਦਾ ਏਕਾ ਨਹੀਂ ਹੈ। ਅਸੀਂ ਏਕੇ 'ਤੇ ਵਿਸ਼ਵਾਸ ਨਹੀਂ ਰੱਖਦੇ। ਇੱਥੇ ਕੋਈ ਕਹਿ ਕੇ ਆਵੇ ਜੋਤੀ ਵਰਗਾ ਵੀ ਜਾਓ ਯਾਰ, ਆਓ ਚੱਲੀਏ ਆਪਾਂ, ਕਹਿ ਦੇਵੇ ਛੱਡ ਯਾਰ, ਇਹ ਤਾਂ ਵਿਹਲਾ, ਆਪਾਂ ਕੀ ਲੈਣਾ। ਇੱਥੇ ਘਰ ਵਰਗਾ ਕਵੇ ਵੀ ਆਓ ਯਾਰ, ਆਪਾਂ ਲੜਾਈ ਲੜਨੀ ਹੈ, ਉਹ ਯਾਰ ਇਹ ਤਾਂ ਆਪਦੇ ਨੰਬਰ ਬਣਾਊ, ਆਪਾਂ ਕੀ ਲੈਣਾ। ਜਦੋਂ ਆਪਾਂ ਇਹ ਸੋਚ ਤੇ ਆ ਜਾਂਦੇ ਆ ਤਾਂ ਉਦੋਂ ਆਪਣਾ ਘਾਣ ਹੁੰਦਾ, ਆਪਣਾ ਸ਼ੋਸ਼ਣ ਹੁੰਦਾ। ਇਸੇ ਕਰਕੇ ਸਰਕਾਰਾਂ ਸਾਨੂੰ ਪਾੜਦੀਆਂ, ਇਸੇ ਕਰਕੇ ਸਰਕਾਰਾਂ ਸਾਨੂੰ ਜਾਤਾਂ 'ਚ ਵੰਡਦੀਆਂ। ਅੱਜ ਸਾਡਾ ਦੇਸ਼ ਉਹ ਉਸ ਕੰਡੇ ਤੇ ਖੜ ਰਿਹਾ ਜਿੱਥੇ ਇੱਕ ਪਾਸੇ ਖੂਹ ਹੈ, ਇੱਕ ਪਾਸੇ ਖੱਡ।
ਕਿਉਂਕਿ ਨਲਾਇਕ ਪ੍ਰਧਾਨ ਮੰਤਰੀ ਸਾਡੇ ਦੇਸ਼ ਨੂੰ ਮਿਲਿਆ ਹੋਇਆ, ਨਲਾਇਕ ਪਾਰਟੀ ਦਾ ਕਬਜ਼ਾ ਉਹ ਸਾਡੇ ਦੇਸ਼ ਤੇ ਹੋਇਆ, ਦਲਿਤ ਵਿਰੋਧੀ ਉਸ ਆਰਐਸਐਸ ਦੀ ਜਮਾਤ ਦਾ ਕਬਜ਼ਾ ਸਾਡੇ ਦੇਸ਼ ਤੇ ਹੋਇਆ ਪਿਆ। ਆਓ ਆਪਾਂ ਉਹਨੂੰ ਮਗਰ ਲਾਉਣਾ, ਮਗਰੋਂ ਲਾਹੁਣਾ, ਇੱਕ ਇਹਦਾ ਸਬੂਤ ਦਿਓ, ਕਿਉਂਕਿ ਇਹ ਸਰਕਾਰਾਂ ਕਰਦੀਆਂ ਕੀ ਹੈ? ਇਹਨਾਂ ਨੇ ਹਮੇਸ਼ਾ ਉਹਨਾਂ ਬੰਦਿਆਂ ਨੂੰ ਆਗੂ ਬਣਾਇਆ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਦੰਗੇ ਕਰਾਏ, ਜਿਨ੍ਹਾਂ ਨੇ ਧਰਮ ਦੇ ਨਾਂ ਤੇ ਲੋਕਾਂ 'ਚ ਵੰਡੀਆਂ ਪਵਾਈਆਂ, ਜਿਨ੍ਹਾਂ ਨੇ ਜਾਤ ਪਾਤ ਦੇ ਨਾਂ ਤੇ ਲੋਕਾਂ ਨੂੰ ਵੰਡਿਆ। ਉਹ ਬੰਦੇ ਅੱਜ ਦੇਸ਼ ਦੇ ਉੱਤੇ ਕਾਬਜ਼ ਹੋਏ ਬੈਠੇ ਆ। ਸਾਨੂੰ ਸਮਝਣਾ ਪੈਣਾ, ਅਸੀਂ ਜਿੰਨੀ ਦੇਰ ਉਹਨਾਂ ਸਰਕਾਰਾਂ ਦੇ ਬਣਾਏ ਹੋਏ ਚੈਨਲਾਂ ਨੂੰ ਸੁਣਦੇ ਰਹੇ, ਜਿੰਨੀ ਦੇਰ ਅਸੀਂ ਆਪ ਨਾ ਜਾਗੇ, ਜਿਵੇਂ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ ਦਾ ਇੱਥੇ ਜ਼ਿਕਰ ਹੋਇਆ ਕਿ ਗਿਆਨ ਨੂੰ ਵਧਾਉਣਾ ਸਾਡੇ ਲਈ ਜ਼ਰੂਰੀ ਹੈ। ਉਹਨਾਂ ਨੇ ਕਿਹਾ, ਆਸਥਾ ਦੇ ਨਾਲ ਨਾ ਜੁੜੋ, ਗਿਆਨ ਦੇ ਨਾਲ ਜੁੜੋ, ਪੜ੍ਹਾਈ ਦੇ ਨਾਲ ਜੁੜੋ, ਤਾਂ ਆਪਾਂ ਸਾਰੀਆਂ ਸਰਕਾਰਾਂ ਦੀਆਂ ਪਾਲਿਸੀਆਂ ਸਮਝੀਏ ਕਿ ਸਾਡੇ ਹੱਕ ਕੀ ਹੈ, ਸਾਡਾ ਅਧਿਕਾਰ ਕੀ ਹੈ, ਅਸੀਂ ਚਾਹੁੰਦੇ ਕੀ ਹੈ, ਪਰ ਸਾਨੂੰ ਸਰਕਾਰਾਂ ਦਿੰਦੀਆਂ ਕੀ ਹੈ। ਸਾਡੇ ਤੋਂ ਵੋਟਾਂ ਲੈ ਕੇ ਸਾਨੂੰ ਵੇਚੀ ਜਾਂਦੀਆਂ, ਅਸੀਂ ਚੁੱਪ ਬੈਠੇ ਹਾਂ। ਸੋ ਇਹੋ ਜਿਹੇ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਆਪਾਂ ਸਮਾਜ ਦੇ ਵਿੱਚ ਲੈ ਕੇ ਜਾਣਾ, ਲੋਕਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰੀਏ, ਪਿੰਡਾਂ ਪਿੰਡਾਂ ਦੇ ਵਿੱਚ ਜਾਈਏ। ਆਮ ਤੌਰ ਤੇ ਕੀ ਹੈ ਕਿ ਲਾਲ ਲਕੀਰ ਵਾਲੇ ਘਰ, ਉਹਦੀ ਆਪਣੇ ਕੋਲੇ ਮਾਲਕੀ ਨਹੀਂ ਹੁੰਦੀ। ਤਾਂ ਚੰਨੀ ਸਾਹਿਬ ਦਾ ਜ਼ਿਕਰ ਹੋ ਰਿਹਾ ਸੀ, ਤਾਂ ਉਹਨਾਂ ਨੇ ਲਾਲ ਲਕੀਰ ਵਾਲੇ ਘਰਾਂ ਨੂੰ ਮਾਨਤਾ ਦਿੱਤੀ ਸੀ, ਰਜਿਸਟਰੀਆਂ ਕਰਵਾ ਕੇ ਦਿੱਤੀਆਂ। ਇਹ ਕਾਂਗਰਸ ਪਾਰਟੀ ਦੇ ਕੰਮ ਹੈ। ਔਰ ਦੂਜੇ ਪਾਸੇ ਅੱਜ ਜੋ ਮੀਡੀਆ ਇਹ ਪੇਸ਼ ਕਰਦਾ ਕਿ ਸੱਤਰ ਸਾਲੋਂ ਮੇਂ ਕੀਆ ਕਿਆ ਕਾਂਗਰਸ ਨੇ, ਤਾਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੀਜੀ ਵਾਰ ਸਰਕਾਰ ਬਣੀ, ਤੁਸੀਂ ਲੋਕਾਂ ਨੂੰ ਦਿਆ ਕਿਆ? ਇਹ ਵੀ ਪੁੱਛਿਆ ਕਰੋ। ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਇੰਨੇ ਕੁ ਅਮੀਰ ਸੀ, ਸੁਣਦੇ ਆ, ਦੇਖਿਆ ਨਹੀਂ, ਕਿ ਜਿਹੜੇ ਕਾਲਜ ਦੇ ਵਿੱਚ ਪੜ੍ਹਦੇ ਸੀ, ਜਿਹੜੇ ਗੇਟ ਦੇ ਮੂਹਰੇ ਜਾ ਕੇ ਖੜ੍ਹਦੇ, ਉੱਥੇ ਗੱਡੀ ਹੁੰਦੀ ਸੀ ਮਹਿੰਗੀ ਤੋਂ ਮਹਿੰਗੀ। ਜਦੋਂ ਪ੍ਰਧਾਨ ਮੰਤਰੀ ਬਣੇ, ਆਰਐਸਐਸ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ, ਭਾਰਤੀ ਜਨਤਾ ਪਾਰਟੀ ਨੇ ਪ੍ਰਚਾਰ ਸ਼ੁਰੂ ਕੀਤਾ ਕਿ ਇਹ ਤਾਂ ਪਹਿਲਾਂ ਹੀ ਹਜ਼ਾਰਾਂ ਏਕੜਾਂ ਦਾ ਮਾਲਕ ਹੈ, ਇਹ ਤਾਂ ਅਰਬਾਂਪਤੀ ਬੰਦਾ, ਇਹ ਤਾਂ ਸਾਨੂੰ ਲੁੱਟ ਕੇ ਖਾ ਜੂ, ਇਹਨੇ ਤਾਂ ਸਾਨੂੰ ਛੱਡਣਾ ਹੀ ਕੁਛ ਨਹੀਂ। ਪਰ ਇਤਿਹਾਸ ਗਵਾਹ, ਇਹ ਪਹਿਲਾ ਪ੍ਰਧਾਨ ਮੰਤਰੀ ਦੁਨੀਆ ਦੇ ਵਿੱਚ ਹੋਇਆ ਜਿਹਨੇ ਆਪਣੀ ਸਾਰੀ ਪ੍ਰਾਪਰਟੀ ਨੂੰ ਹਿੰਦੁਸਤਾਨ ਦੇ ਨਾਮ ਕਰਵਾਇਆ, ਸਮੁੱਚੇ ਭਾਰਤ ਦੇ ਨਾਮ ਕਰਵਾ ਕੇ ਆਪ ਕਿਰਾਏ ਦੇ ਮਕਾਨ ਦੇ ਵਿੱਚ ਬੈਠੇ। ਇਹ ਆ ਕਾਂਗਰਸ ਪਾਰਟੀ ਦੀ ਦੇਣ। ਇੱਥੇ ਹੀ ਬਸ ਨਹੀਂ, ਇੱਥੇ ਬਸ ਨਹੀਂ, ਪਹਿਲੀ ਦੁਨੀਆ ਦੀ ਔਰਤ ਜੇ ਪ੍ਰਧਾਨ ਮੰਤਰੀ ਬਣੀ, ਸ਼੍ਰੀਮਤੀ ਇੰਦਰਾ ਗਾਂਧੀ ਨੂੰ ਬਣਾਇਆ ਗਿਆ, ਤੇ ਉਸ ਟਾਈਮ ਤੇ ਉਹ ਕਿਰਾਏ ਦੇ ਮਕਾਨ ਦੇ ਵਿੱਚ ਸੀ। ਸੋ ਹਿੰਦੁਸਤਾਨ ਨੂੰ ਆਧੁਨਿਕ ਯੁੱਗ ਦੇ ਵਿੱਚ ਲੈ ਕੇ ਗਈ ਕਾਂਗਰਸ ਪਾਰਟੀ ਲੈ ਕੇ ਗਈ। ਇਹਨਾਂ ਦਲਿਤਾਂ ਦੇ ਉੱਤੇ ਜੇ ਜ਼ੁਲਮ ਹੁੰਦਾ ਸੀ ਅੰਗਰੇਜ਼ ਸਰਕਾਰਾਂ ਦੇ ਵੇਲੇ, ਤਾਂ ਉਹ ਸਾਰਿਆਂ ਨੂੰ ਇਨਸਾਫ ਦਿਵਾਉਣ ਵਾਸਤੇ ਭੀਮ ਰਾਓ ਅੰਬੇਦਕਰ ਸਾਹਿਬ ਤੋਂ ਸੰਵਿਧਾਨ ਲਿਖਵਾ ਕੇ ਸਾਡੇ ਤੇ ਲਾਗੂ ਕਰਵਾਇਆ। ਉਸੇ ਸੰਵਿਧਾਨ ਦੀ ਬਦੌਲਤ ਅੱਜ ਸਾਡੀ ਕਾਂਗਰਸ ਪਾਰਟੀ ਦਾ ਜੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਸਾਹਿਬ ਆ, ਤੁਸੀਂ ਫੋਟੋ ਦੇਖ ਸਕਦੇ ਹੋ। ਇਹ ਫੋਟੋ ਸ਼੍ਰੀ ਮੱਲਿਕਾਰਜੁਨ ਖੜਗੇ ਸਾਹਿਬ ਦੀ ਇਸ ਕਰਕੇ ਲਾਈ ਹੈ ਕਿ ਹਿੰਦੁਸਤਾਨ ਦਾ ਜੇ ਕਾਂਗਰਸ ਦਾ ਪ੍ਰਧਾਨ ਆ, ਉਹ ਵੀ ਦਲਿਤ ਹੈ। ਹਿੰਦੁਸਤਾਨ ਦਾ ਗ੍ਰਹਿ ਮੰਤਰੀ ਬਣਾਇਆ, ਉਹ ਵੀ ਦਲਿਤ ਨੂੰ ਬਣਾਇਆ। ਤੇ ਕਾਂਗਰਸ ਪਾਰਟੀ ਨੇ ਹਮੇਸ਼ਾ ਦਲਿਤਾਂ ਦੀ ਲੜਾਈ ਲੜੀ, ਦਲਿਤਾਂ ਦੇ ਨਾਲ ਖੜੀ ਔਰ ਹਮੇਸ਼ਾ ਖੜਦੇ ਰਹਾਂਗੇ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਆਓ ਆਪਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਦੌਰਾਨ ਸਾਡੇ ਤੇ ਹੁੰਦੇ ਜ਼ੁਲਮਾਂ ਨੂੰ ਰੋਕਣ ਵਾਸਤੇ, ਸਾਡਾ ਹੁੰਦਾ ਸ਼ੋਸ਼ਣ ਰੋਕਣ ਵਾਸਤੇ ਕਾਂਗਰਸ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਈਏ, ਤਾਂ ਜੋ ਕਿ ਸਾਡੇ ਬਣਦੇ ਹੱਕ ਉਹ ਸਾਨੂੰ ਮਿਲ ਸਕਣ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।